ਦੇਖ ਰਹੇ ਹਾਂ Fastway Sandesh। ਅੱਜ ਅਸੀਂ ਪਹੁੰਚੇ ਹਾਂ ਡਿਸਟ੍ਰਿਕਟ ਗੁਰਦਾਸਪੁਰ, ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਕੋਟਲੀ ਸੂਰਤ ਮੱਲ੍ਹੀ ਦੇ ਵਿੱਚ, ਜਿੱਥੇ ਕਿ ਅੱਜ ਉਸ ਵੇਲੇ ਇੱਥੇ ਖੁਸ਼ੀ ਦੀ ਲਹਿਰ ਫੈਲੀ ਹੋਈ ਹੈ। ਅੱਜ ਪਿੰਡ ਦੇ ਵਿੱਚ ਜਸ਼ਨ ਮਨਾਏ ਜਾ ਰਹੇ ਨੇ, ਜਿੱਥੇ ਕਿ ਪੁਰਾਣਾ ਮੁੱਢ ਜੋ ਸੀਗਾ ਕਾਂਗਰਸ ਪਾਰਟੀ ਦਾ, ਅੱਜ ਕੋਟਲੀ ਸੂਰਤ ਮੱਲ੍ਹੀ ਦੇ ਵਿੱਚੋਂ ਪੁੱਟ ਕੇ ਆਮ ਆਦਮੀ ਪਾਰਟੀ ਨੇ ਇਹ ਜਿੱਤ ਹਾਸਲ ਕੀਤੀ ਹੈ ਬੜੀ ਵੱਡੀ ਲੀਡ ਦੇ ਨਾਲ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸਰਦਾਰ ਦਲਬੀਰ ਸਿੰਘ ਜੀ ਭਿੱਲਾ ਜੀ ਸਾਡੇ ਨਾਲ ਮੌਜੂਦ ਨੇ ਔਰ ਸਰਪੰਚ ਕੋਟਲੀ ਭਿੱਟੇਵੱਟ ਤੋਂ ਸਾਡੇ ਨਾਲ ਰਛਪਾਲ ਸਿੰਘ ਗਿਆਨੀ ਜੀ ਮੌਜੂਦ ਨੇ ਔਰ ਗੋਪੀ ਭਾਜੀ ਵੀ ਮੌਜੂਦ ਨੇ, ਕੋਟਲੀ ਸੂਰਤ ਮੱਲ੍ਹੀ ਦੇ ਸਰਪੰਚ, ਔਰ ਸਾਡੇ ਨਾਲ ਵਰਕਰ ਮੌਜੂਦ ਸਨ ਸਾਰੇ ਆਮ ਆਦਮੀ ਪਾਰਟੀ ਦੇ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਨਾਲ ਲੱਖ ਲੱਖ ਵਧਾਈਆਂ ਦਿੰਦੇ ਹਾਂ। ਸਤਿ ਸ਼੍ਰੀ ਅਕਾਲ ਭਾਈ।
ਮੈਂ ਆਪਣਾ ਧੰਨਵਾਦ ਕਰਦਾ ਹਾਂ Fastway ਨਿਊਜ਼ ਵਾਲਿਆਂ ਦਾ, ਜਿਨ੍ਹਾਂ ਆਪਣਾ ਕੀਮਤੀ ਟਾਈਮ ਕੱਢ ਕੇ ਸਾਨੂੰ ਮੌਕਾ ਦਿੱਤਾ ਗੱਲ ਕਰਨ ਦਾ। ਜੀ। ਗੱਲ ਇਦਾਂ ਵੀ ਇਹ ਸਾਡੇ ਕੋਟਲੀ ਸੂਰਤ ਮੱਲ੍ਹੀ ਦਾ ਮੇਨ ਮੁਹੱਲਾ ਹੈ ਬਾਲੇ ਸ਼ਾਹ। ਜੀ। ਇਹ ਜਦੋਂ ਦੀ ਮੈਂ ਹੋਸ਼ ਸੰਭਾਲੀ ਆ, ਜਦੋਂ ਦੀਆਂ ਵੋਟਾਂ ਪੈਣੀਆਂ ਚਾਲੂ ਹੋਈਆਂ 47 ਸੰਨ ਤੋਂ ਬਾਅਦ ਚ, ਦੇਸ਼ ਆਜ਼ਾਦ ਹੋਣ ਤੋਂ ਬਾਅਦ ਚ, ਮੇਰੇ ਵੱਡੇ ਸਾਨੂੰ ਦੱਸਦੇ ਰਹੇ ਆ। ਜੀ। ਜਦੋਂ ਮੈਂ ਹੋਸ਼ ਸੰਭਾਲੀ, ਮੈਂ ਇੱਕ ਵਾਰ ਸਰਪੰਚ ਵੀ ਬਣਿਆ ਜਦੋਂ, ਉਸ ਤੋਂ ਅੱਜ ਤੱਕ ਇੱਥੋਂ ਕਦੀ ਕਾਂਗਰਸ ਨਹੀਂ ਸੀ ਹਾਰੀ। ਜੀ। ਇਹ ਰਿਕਾਰਡ ਹੈ ਕੋਟਲੀ ਸੂਰਤ ਮੱਲ੍ਹੀ ਦਾ। ਕੁਝ ਕੁ ਐਸੇ ਮਾਹੌਲ ਬਣੇ, ਕੁਝ ਕਾਰਨ ਬਣੇ, ਕੁਝ ਬੰਦੇ ਸਾਡੇ ਪਿੰਡ ਦੇ ਵਰਕਰ ਕਹਿੰਦੇ ਵੀ ਇਹਨਾਂ ਦੀ ਵੋਟਾਂ ਹੈ ਨਹੀਂ ਪਿੰਡ 'ਚ। ਜੀ। ਉਹ ਸਿਰਫ ਉਹਨਾਂ ਨੂੰ ਦੱਸਣ ਵਾਸਤੇ ਅਸੀਂ ਆਮ ਪਾਰਟੀ ਨੂੰ ਵੋਟਾਂ ਪਾਈਆਂ। ਜੀ। ਉਹਨਾਂ ਦੇ ਮੂੰਹ 'ਚ ਚਪੇੜ ਇਸ ਚੀਜ਼ ਦੀ ਵੀ ਇੱਥੋਂ ਕਦੀ ਕਾਂਗਰਸ ਜਿਹੜੀ ਸੀ 350, 400 ਵੋਟ ਤੇ ਜਿੱਤਦੀ ਹੁੰਦੀ ਸੀ। ਜੀ। ਤੇ ਐਤਕੀਂ 357 ਵੋਟਾਂ ਤੇ ਹਾਰ ਗਈ ਆ।
ਠੀਕ ਹੈ ਜੀ।
ਤੇ ਬਾਕੀ ਸਾਰੇ ਪਿੰਡ ਦਾ ਬਹੁਤ ਧੰਨਵਾਦ ਆ। ਜੀ। ਸਾਰੇ ਪਿੰਡ ਦੀ, ਇਹ ਨਗਰ ਦੀ ਹੀ ਬਹੁਤ ਧੰਨਵਾਦ ਆ, ਸਾਰੇ ਪਿੰਡ ਨੇ ਸਾਡਾ ਸਾਥ ਦਿੱਤਾ।
ਜੀ। ਸਰ, ਜੇ ਪਹਿਲੀ ਵਾਰੀ ਹੋਇਆ ਹੈ ਕਿ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਜੋ ਆ ਕੇ ਰੰਧਾਵਾ ਪਰਿਵਾਰ ਜੋ ਪਰਿਵਾਰਵਾਦ ਆ, ਉਹ ਖਤਮ ਕਰ ਦਿੱਤਾ, ਇਸ ਬਾਰੇ ਹਲਕਾ ਡੇਰਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਪਰਿਵਾਰਵਾਦ ਕਾਹਦਾ, ਉਹ ਤਾਂ ਖਤਮ ਹੋ ਗਿਆ ਹੁਣ। ਜੀ। ਉਹ ਲੀਲਾ ਮੁੱਕ ਗਈ। ਜੀ। ਹੁਣ ਨਹੀਂ ਮੌਕਾ ਮਿਲਣਾ ਇਹਨਾਂ ਨੂੰ। ਜੀ। 27 ਚ ਆਪਾਂ ਇਦਾਂ ਹੀ ਹਰਾਵਾਂਗੇ ਇਹਨਾਂ ਨੂੰ। ਠੀਕ ਹੈ। ਜਿੱਦਾਂ ਐਤਕੀਂ ਹਰਾਇਆ, ਪੂਰਾ ਜ਼ੋਰ ਲਾ ਕੇ ਇਹੋ ਜਿਹੇ ਕੰਮ ਕਰਾਂਗੇ ਆਪਾਂ, 2-2.5 ਸਾਲ ਸਾਡੇ ਪਏ ਆ। ਜੀ। ਇਹ ਤੋਂ ਵੀ ਵੱਧ ਲੀਡ ਤੇ ਜਿੱਤਾਂਗੇ ਆਪਾਂ। ਠੀਕ ਹੈ। ਸਾਨੂੰ ਬੜੀ ਆਸ ਹੈ।
ਠੀਕ ਹੈ, ਧੰਨਵਾਦ ਜੀ। ਅੱਛਾ ਜੀ, ਹੁਣ ਸਾਡੇ ਨਾਲ ਇੰਦਰਜੀਤ ਸਿੰਘ ਧਾਲੀਵਾਲ, ਆਮ ਆਦਮੀ ਪਾਰਟੀ ਸੀਨੀਅਰ ਆਗੂ ਸਾਡੇ ਨਾਲ ਮੌਜੂਦ ਹੈ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ। ਸਰ, ਪਹਿਲਾਂ ਤਾਂ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ ਹੋਣ ਜੀ।
ਸਾਰਿਆਂ ਨੂੰ ਮੁਬਾਰਕਾਂ ਵੀ, ਸਾਰੇ ਹਲਕੇ ਦੇ ਲੋਕਾਂ ਨੂੰ ਬਹੁਤ ਬਹੁਤ ਦਿਲੋਂ ਨਮਸਕਾਰ ਕਰਦੇ ਆ ਜੀ, ਧੰਨਵਾਦ ਆ। ਤੁਹਾਡੀ ਹਿੰਮਤ ਸਦਕਾ ਇੱਕ ਬੋਹੜ ਸੀ, ਉਹ ਜਿੰਨਾ ਉੱਤੇ ਸੀ ਡਬਲ ਥੱਲੇ ਸੀ ਧਰਤੀ ਦੇ, ਠੀਕ ਹੈ ਜੀ। ਉਹਦੀਆਂ ਜੜ੍ਹਾਂ ਪੱਟੀਆਂ ਗਈਆਂ ਜੀ। ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਦਾ ਜੀ।
ਜੀ। ਤੇ ਸਰ, ਜਿਵੇਂ ਪਹਿਲਾਂ ਕਾਂਗਰਸ ਪਾਰਟੀ ਕਦੀ ਪਿੰਡ ਕੋਟਲੀ ਸੂਰਤ ਮੱਲ੍ਹੀ ਚੋਂ ਹਾਰੀ ਨਹੀਂ ਸੀਗੀ, ਇਸ ਵਾਰ ਬੜਾ ਪਿੰਡ ਵਾਲਿਆਂ ਨੇ ਸਹਿਯੋਗ ਦੇ ਕੇ ਕਾਂਗਰਸ ਪਾਰਟੀ ਨੂੰ ਜੋ ਹੈ ਇੱਕ ਸਾਈਡ ਤੇ ਸੁੱਟ ਕੇ ਰੱਖ ਦਿੱਤਾ, ਇਸ ਬਾਰੇ ਪਿੰਡ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਬਿਲਕੁਲ, ਬਿਲਕੁਲ, ਬਿਲਕੁਲ ਜੀ, ਇਹ ਬੜੀ ਹਿੰਮਤ ਵਾਲੀ ਗੱਲ ਹੁੰਦੀ ਆ।
ਕਿ ਤੁਸੀਂ ਆਪਣੇ ਸੋਚ ਨੂੰ ਬਦਲ ਕੇ ਕਿਸੇ ਦੂਜੀ ਸੋਚ ਦੇ ਨਾਲ ਜੁੜ ਕੇ ਤੇ ਉਹਨੂੰ ਐਡਾ ਤਗੜਾ ਹੁਲਾਰਾ ਦੇਣਾ, ਇਹ ਇੱਕ ਆਪਣੇ ਆਪ ਦੇ ਵਿੱਚ ਬੜੀ ਤਗੜੀ ਗੱਲ ਹੈ ਜੀ। ਧੰਨਵਾਦ ਆ ਸਾਰੇ ਪਿੰਡ ਨਿਵਾਸੀਆਂ ਦਾ ਭਾਈ, ਜਿਨ੍ਹਾਂ ਨੇ ਸਾਨੂੰ ਇੱਕਦਮ ਡਬਲ ਕਰਕੇ ਤੇ ਇਸ ਪਿੰਡ ਦੇ ਵਿੱਚੋਂ 400 ਵੋਟਾਂ ਦੀ ਲੀਡ ਦਵਾਈ ਆ ਕਾਂਗਰਸ ਪਾਰਟੀ ਤੋਂ। ਤੇ ਜਿਹੜਾ ਬੂਟਾ 17 ਦੇ ਵਿੱਚ ਲੱਗਾ ਸੀ, ਹੌਲੀ ਹੌਲੀ ਹੁਣ ਇੰਨਾ ਵੱਡਾ ਹੋ ਗਿਆ ਆ ਕਿ ਇੱਕ ਬੋਹੜ ਨੂੰ ਵੀ ਜਿਹੜਾ ਆ ਓਵਰ ਸ਼ੈਡੋ ਕਰਤਾ ਆ, ਉਹ ਤੋਂ ਵੀ ਉੱਪਰ ਹੋ ਗਿਆ ਆ। ਬਹੁਤ ਬਹੁਤ ਧੰਨਵਾਦ ਆ ਲੋਕਾਂ ਦਾ, ਇਹ ਜਿਹੜਾ ਲੋਕਾਂ ਦੀ ਦਾਤ ਆ ਸਾਨੂੰ। ਠੀਕ ਆ ਜੀ, ਧੰਨਵਾਦ ਹੈ ਜੀ ਬਹੁਤ ਬਹੁਤ।
ਅੱਛਾ ਜੀ, ਸਤਿ ਸ੍ਰੀ ਅਕਾਲ। ਅੱਛਾ ਜੀ, ਕੋਟਲੀ ਭਿੱਟੇਵਿੰਡ ਤੋਂ ਸਾਡੇ ਨਾਲ ਸਰਪੰਚ ਰਿਸ਼ਪਾਲ ਸਿੰਘ ਗਿਆਨੀ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਹਿਲਾਂ ਸਰ ਬਹੁਤ ਲੱਖ ਲੱਖ ਮੁਬਾਰਕਾਂ ਹੋਣ ਜੋ ਵੱਡੀ ਲੀਡ ਦੇ ਨਾਲ ਹਲਕਾ ਡੇਰਾ ਬਾਬਾ ਨਾਨਕ ਤੋਂ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਕੁਝ 6000 ਕਰੀਬ ਵੋਟ ਦੇ ਨਾਲ ਜਿੱਤ ਪ੍ਰਾਪਤ ਜੀ, thank you sir.
ਮੁਬਾਰਕਾਂ ਜੀ, ਤੁਹਾਨੂੰ। ਤੁਹਾਡਾ ਚੈਨਲ ਵਾਲਿਆਂ ਦਾ ਧੰਨਵਾਦ ਹੈ ਜੀ। ਬਾਕੀ ਮੈਂ ਬਾਅਦ ਚ ਆਪਣੇ ਪਿੰਡ ਵਾਲਿਆਂ ਨਗਰ ਦਾ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਬੜਾ ਤਗੜਾ ਮਾਣ ਬਖਸ਼ਿਆ ਹੈ। ਜੀ। ਆਪਾਂ 24 ਘੰਟੇ ਇਹਨਾਂ ਵਾਸਤੇ ਰਿਣੀ ਆ। ਜੀ। ਸਾਡੇ 24 ਘੰਟੇ ਦਿਨ ਰਾਤ ਬੂਹੇ ਖੁੱਲ੍ਹੇ ਨੇ, ਜਦੋਂ ਮਰਜ਼ੀ ਆ ਸਕਦੇ ਨੇ। ਜੀ। ਬਾਕੀ ਆਪਾਂ ਥਾਣੇ ਵਿੱਚ ਨਹੀਂ ਜਾਣ ਦੇਣਾ ਕਿਸੇ ਨੂੰ, ਤੇ ਸਾਰੇ ਪਿੰਡ ਵਾਸੀਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਆ ਜੀ ਵੀ ਜੋ ਕੋਈ ਗੱਲਬਾਤ ਹੁੰਦੀ ਮਾੜੀ ਮੋਟੀ, ਉਹ ਸਾਡੇ ਕੋਲ ਆਓ, ਪੰਚਾਇਤ ਕੋਲ ਆਓ, ਪੰਚਾਇਤ ਨੂੰ ਦਰਖਾਸਤ ਦਿਓ, ਆਪਾਂ ਐਤਵਾਰ ਪੰਚਾਇਤ ਬਿਠਾਇਆ ਕਰਾਂਗੇ। ਜੀ। ਅੱਗੇ 5 ਸਾਲ ਸਰਪੰਚੀ ਕੀਤੀ, ਆਪਾਂ ਇਦਾਂ ਕੀਤਾ ਜੀ, ਕਿਸੇ ਨੂੰ ਥਾਣੇ ਨਹੀਂ ਜਾਣ ਦਿੱਤਾ।
ਜੀ, ਬਹੁਤ ਵਧੀਆ ਜੀ।
ਹਾਂਜੀ। ਹਾਂਜੀ। ਤੇ ਅੱਗੇ ਤੋਂ ਵੀ ਇਦਾਂ ਹੋਏਗਾ, ਪਿੰਡ ਦੀ ਸੇਵਾ ਕਰਾਂਗੇ, ਨਗਰ ਦੀ ਸੇਵਾ ਕਰਾਂਗੇ, ਪਿੰਡ ਦੇ ਸਹਿਯੋਗ ਨਾਲ ਕਰਾਂਗੇ, ਕੋਈ ਇਕੱਲੇ ਨਹੀਂ ਕਰ ਸਕਦੇ ਕੁਛ ਵੀ ਆਪਾਂ।
ਠੀਕ ਹੈ ਜੀ।
ਇਕੱਲੇ ਨਹੀਂ ਹੈਗੇ ਆਪਾਂ, ਸਾਰੇ ਨਗਰ ਦੀ, ਪਿੰਡ ਦੀ ਸਹਿਯੋਗ ਨਾਲ ਜੋ ਕੰਮ ਹੋਏਗਾ, ਉਹਦੀ ਸਲਾਹ ਨਾਲ ਕੰਮ ਹੋਏਗਾ। ਮੈਂ ਧੰਨਵਾਦੀ ਹਾਂ, ਰਿਣੀ ਹਾਂ ਪਿੰਡ ਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਅੱਛਾ ਜੀ, ਮੈਂ ਸੀਨੀਅਰ ਰਿਪੋਰਟਰ ਓਂਕਾਰ ਸਿੰਘ, ਕੈਮਰਾਮੈਨ ਮਲਕੀਤ ਸਿੰਘ ਮੰਮਾ ਦੇ ਨਾਲ, ਧੰਨਵਾਦ।